ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਅੱਠ ਨੌਂ ਨਗ ਵੀਰ ਸਤਨਾਮ ਦੇ ਕੋਲੇ ਵਿਕਾਊ ਆ, ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਠ ਸੱਤ ਵਹਿੜਾਂ ਨੇ, ਇੱਕ ਨੀਲੀ ਦੀ ਮੱਝ ਬੜੀ ਖਬਰਦਾਰ ਆ, ਠੀਕ ਆ ਜੀ, ਮਗਰ ਵੀ ਕੱਟੀ ਆ। ਸਤਨਾਮ, ਕੀ ਹਾਲ ਨੇ?
ਵਧੀਆ ਵੀਰ ਜੀ, ਵਧੀਆ।
ਮੀਤਾ, ਕੀ ਹਾਲ ਵੀਰੇ?
ਹੋਰ ਭਾਈ, ਕੀ ਹਾਲ?
ਠੀਕ ਆ। ਸਤਨਾਮ ਵੀਰੇ, ਨਗਾਂ ਦੀ ਗੱਲ ਕਰਾਤੀ ਆ ਵੀ ਅੱਠ ਪਸ਼ੂ ਆ, ਛੇ ਤੋਂ ਸੱਤ ਵਹਿੜਾਂ ਨੇ ਤੇ ਇੱਕ ਮੱਝ ਨੀਲੀ ਦੀ।
ਹਾਂਜੀ, ਹਾਂਜੀ ਹਾਂਜੀ।
ਮਾਲ ਸਾਰਾ ਸੋਇਆ?
ਸਾਰਾ ਸੋਇਆ ਸੋਇਆ ਜੀ।
ਠੀਕ ਹੈ ਭਰਾ, ਇੱਥੋਂ ਸ਼ੁਰੂਆਤ ਕਰਦੇ ਆ ਮੀਤੇ ਤੇ ਬਈ ਸਤਨਾਮ ਦੱਸੀਏ ਸੂਆ ਕਿੰਨਵਾਂ?
ਇਹ ਵੀਰ ਜੀ ਤੀਜਾ ਸੂਆ ਸੂਈ ਹੈ ਜੀ, ਪਰਸੋਂ ਸ਼ਾਮ ਦੀ ਸੂਈ ਜੀ।
ਲਓ ਜੀ, ਪਰਸੋਂ ਸ਼ਾਮ ਦੀ ਸੂਈ ਹੈ, ਤੀਜਾ ਸੂਆ। ਇਸ ਵਕਤ ਬੋਲਾ ਕਿੰਨਾ?
ਮਗਰ ਕੱਟੀ। ਅੱਠ ਕਿਲੋ ਜੀ।
ਅੱਠ ਕਿਲੋ ਬੋਲਾ, ਮਗਰ ਕੱਟੀ।
ਹਾਂਜੀ।
ਬਾਕੀ ਜਿੱਦਾਂ ਦੀ ਮਦਰ ਉਦਾਂ ਦਾ ਮਗਰ ਬੱਚਾ। ਨੀਲੀ ਦੀ ਕੱਟੀ ਹੈ ਤੇ ਨੀਲੀ ਦੀ ਇਹ ਮੱਝ ਆ।
ਬੱਚਾ, ਹਾਂਜੀ।
ਮੁੱਲ ਕੀ ਵੀਰ?
ਮੱਝ, ਹਾਂਜੀ। ਦੋ ਘੱਟ ਅੱਸੀ ਦੀ ਪਹੁੰਚ ਆ ਜੀ।
ਯੈਸ ਨੂੰ ਦੋ ਘੱਟ ਅੱਸੀ ਦੀ, ਅਠੱਤਰ ਦੀ, ਠੀਕ ਆ ਜੀ।
ਹਾਂਜੀ।
ਇੱਧਰ ਇੱਕ ਵੈੜ ਤੁਹਾਨੂੰ ਦਿਖਾ ਦਿੰਨੇ ਆਪਾਂ, ਆਹ ਮਾਰੋ ਨਿਗਾਹ, ਠੀਕ ਆ ਜੀ।
ਦੂਜਾ ਸੂਆ ਵੈੜ ਸੂਈ ਹੈ ਜੀ ਕੱਲ ਦੀ।
ਠੀਕ ਹੈ, ਕੱਲ ਦੀ ਸੂਈ ਹੈ, ਦੂਜਾ ਸੂਆ, ਵੱਛਾ ਮਗਰ।
ਹਾਂਜੀ। ਤੇਰਾਂ ਚੌਦਾਂ ਕਿਲੋ ਬੋਲਾ ਹੋਊਗਾ।
ਤੇਰਾਂ ਚੌਦਾਂ ਕਿਲੋ ਬੌਲਾ। ਮੁੱਲ ਕੀ ਹੈ?
ਇਹ ਹੈਗੀ ਆ ਤਿਹੱਤਰ ਹਜ਼ਾਰ ਦੀ ਪਹੁੰਚ।
ਤਿਹੱਤਰ ਹਜ਼ਾਰ।
ਤੀਜਾ ਸੂਆ ਮੰਨ ਲੈ ਕੋਈ ਉਹਦਾ ਘਰ ਵਾਲਿਆਂ ਦੂਜਾ ਦੱਸੀ ਹੈ ਜੀ, ਇਹ ਕੱਲ ਸਵੇਰ ਦੀ ਸੂਈ ਆ।
ਇਹ ਵੀ ਸੂਈ ਸਵਾਈ ਹੈ। ਲਓ ਜੀ, ਕੱਲ ਸਵੇਰ ਦੀ ਸੂਈ ਹੈ, ਬੱਚਾ ਹੀ ਇਹਦੇ ਮਗਰ ਆ।
ਹਾਂਜੀ ਹਾਂਜੀ, ਤੇਰਾਂ ਚੌਦਾਂ ਕਿਲੋ ਬੋਲਾ ਇਸ ਹਲੇ ਤਿਆਰ ਹੈ।
ਤੇ ਤੇਰਾਂ ਚੌਦਾਂ ਚੌਦਾਂ ਕਿਲੋ ਬੌਲੇ ਆ ਵੀ ਇੱਕ ਇੱਕ ਦੋ ਦੋ ਦਿਨਾਂ ਦੀਆਂ ਸੂਈਆਂ, ਠੀਕ ਆ ਜੀ।
ਦਿਹਾੜੀ ਦੇ ਸੂਈਆਂ। ਹਾਂਜੀ ਹਾਂਜੀ ਹਾਂਜੀ।
ਬਾਕੀ ਪੂਰੀ ਵੀਡੀਓ ਕੱਲ ਨੂੰ ਆਊਗੀ ਤੇ ਵਿੱਚ ਆਪਾਂ ਚਵਾਈਆਂ ਲਗਭਗ ਸਾਰਿਆਂ ਦੀਆਂ ਕੋਈ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਦਿਖਾਈਆਂ ਨੇ।
ਸੀਲ ਠੰਡੀਆਂ, ਕੋਈ ਚੱਕਰ ਨਹੀਂ।
ਇਹਦਾ ਮੁੱਲ ਵੀਰ?
ਇਹ ਆਪਣੇ ਤਰੇਹਠ ਹਜ਼ਾਰ ਦੀ,
ਲਓ ਜੀ,
ਬਾਹਠ ਹਜ਼ਾਰ ਦੀ।
ਬਾਹਠ ਹਜ਼ਾਰ ਦੀ।
ਬਾਹਠ ਹਜ਼ਾਰ ਦੀ।
ਦੇਣਾ।
ਆ ਵੇਖੋ, ਹਾਂ।
ਮਗਰ ਬੱਚਾ, ਅਠਾਰਾਂ ਕਿਲੋ ਦੁੱਧ, ਮਾਲਕ ਭੈਣ ਭਰਾ ਮੰਨ ਲੈ ਬੋਲਾ।
ਲਓ ਜੀ, ਅਠਾਰਾਂ ਕਿਲੋ।
ਆ
ਲਓ ਜੀ, ਬੱਚਾ ਮਗਰ, ਅਠਾਰਾਂ ਕਿਲੋ ਤੇ ਪੈ ਬਿਲਕੁਲ ਪੱਥਰ ਵਰਗਾ ਲੇਵਾ ਵੇਖੋ।
ਆ ਇਹ ਸੱਤਰ ਦੀ ਪਹੁੰਚ ਆ ਜੀ।
ਤੇ ਵੀਰ ਕੀ ਮੁੱਲ? ਤੇ ਇਹਦੇ ਮਗਰ ਵੀ ਬੱਚਾ ਮੇਲ ਕਾਫ ਆ।
ਚੌਥੇ ਦਿਨ ਦੀ ਵੀਰ ਜੀ ਸੂਈ ਹੈ ਤੇ ਚੌਦਾਂ ਕਿਲੋ ਹੋਊ, ਤੇਰਾਂ ਕਿਲੋ ਨੂੰ ਭਾਵੇਂ ਭੈਣ ਭਰਾ ਹੱਥ ਨਾਲ ਲਾਵੇ।
ਪਲੂਨ ਹੈ ਨਾ, ਪਹਿਲਾ ਸੂਆ ਬੱਚੀ ਏ।
ਪਲੂਣ ਪਲੂਣ। ਹਾਂ,
ਤੇ ਵੇਖੋ ਮੇਰਾ ਭਰਾ, ਠੀਕ ਆ ਜੀ, ਆਹ ਵਜਨ ਲੋਡ ਜੇ ਥੋੜਾ ਸੂ ਸੁਭਾਅ ਦੇ ਵਿੱਚ ਆ ਪਸ਼ੂ। ਕੀ ਮੁੱਲ ਕਰ ਦਿੰਦਾ ਜੀ?
ਇਹਦਾ ਮੁੱਲ ਹੈਗਾ ਆਪਣਾ ਪੰਤਾਲੀ ਹਜ਼ਾਰ ਦੀ ਪਹੁੰਚ।
ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਦੀ ਪਹੁੰਚ ਹੋ ਜੂਗੀ, ਠੀਕ ਆ ਜੀ।
ਹਾਂ ਹਾਂਜੀ ਹਾਂਜੀ
ਵੱਛੀ ਚੰਗੀ ਹੈ, ਮਗਰ ਦੇ ਵੱਛਾ ਮੇਲ ਕਾਫ ਆ।
ਹਾਂਜੀ।
ਇੱਧਰ ਇੱਕ ਕ੍ਰੋਸ ਬਰੀਡ ਵਿਖਾਉਣੇ ਆ, ਐਰ ਸ਼ਹਿਰ ਵਿਖਾ ਦਿਓ ਜੀ।
ਐਰ ਸ਼ਹਿਰ ਆ ਗਈ। ਇਹਦੇ ਮਗਰ ਵੱਛੀ ਪਰਸੋਂ ਦੀ ਸੂਈ, ਦਸ ਗਿਆਰਾਂ ਕਿਲੋ ਬੋਲਾ।
ਠੀਕ ਆ ਜੀ, ਠੀਕ ਆ ਵੀਰ।
ਹਾਂਜੀ।
ਲਓ ਜੀ, ਮਗਰ ਵੀ ਵੱਛੀ ਹੈ, ਦਸ ਗਿਆਰਾਂ ਕਿਲੋ ਬੌਲੇ ਤੇ ਚੱਲਣ ਡਈ ਆ।
ਆ
ਇਧਰੋਂ ਥਣ ਥੁਣ ਬਹੁਤ ਵਧੀਆ, ਮੁੱਠੀ ਵਾਲੇ ਥਣ ਆ।
ਹਾਂਜੀ
ਇਧਰੋਂ ਜਸ਼ਨ ਇੱਕ ਬਹਿਣੀ ਵਾਲੇ ਬਹਿਣੀ ਵਾਲੇ ਪਾਸਿਓਂ ਵਿਖਾ ਦਿਓ। ਤੇ ਇਹ ਵੀਰ ਮਗਰ ਵੱਛੀ ਆ, ਸੂਆ ਦੂਜਾ, ਕੀ ਮੁੱਲ ਦੀ?
ਹਾਂਜੀ। ਦੂਜਾ ਜੀ, ਦੂਜਾ ਮਾਲਕ ਤੀਜਾ ਮਾਲਕ, ਇਹ ਬਤਾਲੀ ਦੀ ਪਹੁੰਚ ਹੈ। ਸ਼ਾਹੀ ਵਾਲ ਬਰਫ ਆ ਵੇਖੋ, ਬਰਫ ਦਾ ਗੋਲਾ।
ਚਾਰ ਦੰਦ ਬੈਠ ਬੈਠ ਵੇਖੋ ਮੇਰਾ ਭਰਾ, ਠੀਕ ਆ ਜੀ। ਸੋ ਸੀਲੀਆਂ ਵੇਖੋ, ਪੂਰੀ ਭਲਵਾਨਾਂ ਵਰਗੀ ਪਲੀ ਪਲੀਤੀ ਆ ਕਰਮਾਂ ਵਾਲੀ, ਪੂਰਾ ਹੀ ਵਜਨ ਵਟਾ, ਕਨਫਰਮ ਚਾਰ ਦੰਦ ਦਾ, ਛੇਕ ਤੇ ਕੰਨੀਆਂ ਦੁੱਧ ਦੰਦ।
ਹਾਂ ਹਾਂਜੀ ਹਾਂਜੀ।
ਕੀ ਮੁੱਲ ਵੀਰ?
ਇਹ ਹੈਗੀ ਆਪਣੇ ਪੈਂਹਠ ਹਜ਼ਾਰ ਦੀ, ਬਾਹਠ ਹਜ਼ਾਰ ਦੀ।
ਬਾਹਠ ਹਜ਼ਾਰ।
ਚੇਤਾ ਭੁੱਲ ਗਿਆ।
ਵੇਖ ਲੈ, ਰੁਪਈਏ ਜਾਣ ਜਾਣ ਕੇ ਵੱਧ ਮੰਗਦਾ, ਜਿਹੜਾ ਰੇਟ ਹੋਇਆ ਗੱਲ ਉਹੀ ਪੰਨੀ ਆ। ਇੱਧਰ ਤੋਕੜ ਗੱਬਣ ਵਿਖਾ ਦਈਏ ਜਰਸੀ ਆਹ ਵੈੜ ਤੋਕੜ ਗੱਬਣ ਛੇ ਮਹੀਨਿਆਂ ਦੀ ਤੇ ਦੁੱਧ ਚਾਰ ਕਿਲੋ।
ਹਾਂਜੀ ਹਾਂਜੀ। ਚਾਰ ਕਿਲੋ ਦੁੱਧ, ਪਹਿਲਾ ਸੂਆ ਸੂਈ, ਦੂਜੇ ਹੱਥੇ ਗੱਭਣ।
ਠੀਕ ਹੈ ਵੀਰ। ਲਓ ਜੀ, ਦੂਜੇ ਆਸੇ ਗੱਬਣ ਆ ਤੇ ਛੇ ਮਹੀਨੇ ਦੀ ਗੱਬਣ ਆ ਵੀਰੋ, ਤਿੰਨ ਮਹੀਨੇ ਹਜੇ ਤੇ ਬਾਕੀ ਆ ਸੰਨ ਵਿਚਾਲੇ।
ਹਾਂਜੀ,
ਚਾਰ ਕਿਲੋ ਦੁੱਧ, ਚਵਾਈ ਪਾਸ ਬਿਲਕੁਲ।
ਬਿਲਕੁਲ ਬੰਬੇ ਵਾਸ ਕੇ।
ਤੇ ਕਿੰਨੇ ਦੀ ਪਹੁੰਚਾ ਰਹੇ ਆ ਅੱਜ?
ਸਤਾਈ ਹਜ਼ਾਰ ਦੀ ਪਹੁੰਚ।
ਸਤਾਈ ਹਜ਼ਾਰ ਦੀ ਅੱਜ ਪਹੁੰਚ ਹੋ ਜੂਗੀ ਤੁਹਾਡੇ ਘਰ ਤੱਕ, ਠੀਕ ਆ ਜੀ।
ਹਾਂਜੀ।
ਵੈੜ ਚੰਗੀ ਹੈ ਮੇਰਾ ਭਰਾ, ਤਿੰਨ ਮਹੀਨੇ ਸਾਂਭਣੀ ਪੈਣੀ ਆ, ਮਹੀਨਾ ਖੰਡ ਨੇ ਦੁੱਧ ਵੀ ਪਿਆ ਜਾਣਾ, ਚਾਹ ਪਾਣੀ ਦਾ ਡੰਗ ਸਾਰੀ ਜਾਣਾ। ਧੰਨਵਾਦ ਜੀ।